ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ Ravinder fabric ਤੇ। Ravinder fabric ਤੇ ਤੁਸੀਂ ਦੇਖ ਸਕਦੇ ਜੇ ਲੇਡੀ ਸੂਟਾਂ ਦੀ ਤੇ ਰੈਡੀਮੇਡ ਦੀ ਬਹੁਤ ਸਾਰੀ ਵੈਰਾਈਟੀ। ਨਵੀਂ ਨਵੀਂ ਵੈਰਾਈਟੀ ਦੇਖਣ ਵਾਸਤੇ ਤੁਸੀਂ ਮੇਰੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰੋ, ਠੀਕ ਹੈ ਜੀ। ਪੇਮੈਂਟ ਦਾ ਮੋਡ ਹੋਏਗਾ ਜੀ ਆਨਲਾਈਨ, ਗੂਗਲ ਪੇ, ਫੋਨ ਪੇ ਰਾਹੀਂ ਤੁਸੀਂ ਪੇਮੈਂਟ ਕਰਨੀ ਹੈ। ਪੇਮੈਂਟ ਤੁਹਾਨੂੰ ਪਹਿਲਾਂ ਹੀ ਕਰਨੀ ਪਏਗੀ, ਫਿਰ ਹੀ ਤੁਹਾਡਾ ਆਰਡਰ ਕਨਫਰਮ ਹੋਏਗਾ, ਠੀਕ ਹੈ ਜੀ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇਹ ਦੱਸਣਾ ਜ਼ਰੂਰੀ ਹੈ ਕਿ ਅਸੀਂ ਇੱਕ ਤੁਹਾਡੇ ਵਾਸਤੇ ਗਿਫਟ ਲੈ ਕੇ ਆ ਰਹੇ ਹਾਂ ਤੀਹ ਅਪ੍ਰੈਲ ਨੂੰ, ਠੀਕ ਹੈ ਜੀ। ਗਿਫਟ ਦੇਵਾਂਗੇ ਉਹਨਾਂ ਨੂੰ ਜਿਹੜੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਗੇ, ਸਾਡੇ ਇੰਸਟਾਗ੍ਰਾਮ ਅਕਾਊਂਟ, ਸਾਡੇ ਫੇਸਬੁੱਕ ਅਕਾਊਂਟ ਨੂੰ ਵੀ ਫੋਲੋ ਕਰਨਗੇ। ਤੁਸੀਂ Ravinder fabric ਸਰਚ ਕਰਨਾ ਹੈ, ਤੁਹਾਨੂੰ ਸਾਡੀ ਅਕਾਊਂਟ ਮਿਲ ਜਾਣਗੇ, ਤੁਸੀਂ ਉਹਨਾਂ ਨੂੰ ਫੋਲੋ ਕਰਨਾ ਹੈ, ਠੀਕ ਹੈ ਜੀ। ਤੇ ਅੱਜ ਦੇਖਦੇ ਹਾਂ ਆਪਾਂ ਅੱਜ ਵਾਲੀ ਵੀਡੀਓ, ਵੀਡੀਓ ਦੇ ਵਿੱਚ ਕੀ ਹੈ, ਚਲੋ ਦੇਖਦੇ ਹਾਂ। ਹਾਂਜੀ, ਪਹਿਲਾਂ ਮੈਂ ਤੁਹਾਨੂੰ ਦਿਖਾਉਣੀ ਹੈ ਵਾਲਾ ਸੂਟ, ਫਰਸਟ ਸੂਟ ਦਿਖਾਣੀ ਆ ਕਾਟਨ ਦੁਪੱਟੇ ਵਾਲਾ ਸੂਟ, ਠੀਕ ਹੈ ਜੀ। ਹਲੋ, ਪਿਓਰ ਕੈਮਰਿਕ ਦਾ ਸੂਟ ਆਏਗਾ, ਨਾਲ ਆਏਗੀ ਕਾਟਨ ਦੀ ਬਾਟਮ ਔਰ ਕਾਟਨ ਦਾ ਹੀ ਦੁਪੱਟਾ, ਠੀਕ ਹੈ ਜੀ। ਖੁੱਲਾ ਡੁੱਲਾ ਆਏਗਾ ਕਾਟਨ ਦਾ ਦੁਪੱਟਾ। ਹੈਲੋ, ਲਓ ਜੀ, ਖੁੱਲਾ ਡੁੱਲਾ ਆਏਗਾ ਕਾਟਨ ਦਾ ਦੁਪੱਟਾ, ਬਹੁਤ ਸੋਹਣਾ। ਹਲੋ, ਠੀਕ ਹੈ ਜੀ, ਬਹੁਤ ਸੋਹਣਾ ਸੂਟ ਹੈ, ਬਹੁਤ ਸੋਹਣੀ ਕੈਮਰਿਕ ਆ। ਮੈਂ ਖੁਦ ਇਹਦੇ ਨਾਲ ਦਾ ਸ਼ਾਇਦ ਤੁਸੀਂ ਵੇਖਿਆ ਹੋਵੇਗਾ ਇੱਕ ਵੀਡੀਓ ਵਿੱਚ ਮੂੰਗੀਆ ਕਲਰ ਦਾ ਸੂਟ ਵੇਅਰ ਕੀਤਾ ਸੀਗਾ, ਉਹੀ ਸੇਮ ਸਟੱਫ ਆ, ਬਹੁਤ ਸੋਹਣਾ ਸਟੱਫ। ਮੈਂ ਪਰਸਨਲੀ ਇਹਨੂੰ ਹਨਾ ਵੇਅਰ ਕੀਤਾ ਤੇ ਮੈਨੂੰ ਪਤਾ ਲੱਗਦਾ ਕਿ ਇਹ ਵਾਲਾ ਸਟੱਫ ਸੋਹਣਾ ਹੈ ਹਨਾ। ਤੇ ਪ੍ਰਾਈਸ ਲੱਗੇਗਾ ਜੀ ਇਹ ਵਾਲੇ ਸੂਟ ਦਾ ਸੱਤ ਸੌ ਰੁਪਇਆ ਵਿਦ ਸ਼ਿਪਿੰਗ। ਦੋ ਪੀਸ ਇਹਦੇ ਵਿੱਚ ਤੁਹਾਨੂੰ ਮਿਲ ਜਾਣਗੇ। ਦੂਸਰਾ ਪੀਸ, ਹਾਂਜੀ, ਦੂਸਰਾ ਪੀਸ ਵੀ ਤੁਹਾਨੂੰ ਮੈਂ ਦਿਖਾ ਦਿੰਦੀ। ਦੋ ਪੀਸ ਮਿਲ ਜਾਣਗੇ, ਸੱਤ ਸੌ ਰੁਪਇਆ ਪ੍ਰਾਈਸ ਲੱਗੇਗਾ ਇਹ ਵਾਲੇ ਸੂਟ ਦਾ, ਠੀਕ ਹੈ। ਕਾਟਨ ਦੁਪੱਟੇ ਦੇ ਨਾਲ ਗਰਮੀਆਂ ਵਾਸਤੇ ਸੁਪਰ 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 ਵਾਲੀ ਕੁਆਲਿਟੀ ਹੈ, ਠੀਕ ਹੈ। ਇੰਨਾ ਸੁਪਰ ਇਸ ਲਈ ਕਿਹਾ ਕਿਉਂਕਿ ਕਾਟਨ ਦੁਪੱਟਾ ਹੈ ਨਾਲ। ਤੋ ਨੈਕਸਟ ਕਲਰ ਆ ਗਿਆ ਬਹੁਤ ਪਿਆਰਾ ਜਿਹਾ। ਹਲੋ, ਕਲਰ ਬਹੁਤ ਪਿਆਰਾ ਔਰ ਕੱਪੜਾ ਬਿਲਕੁਲ ਲਾਈਟ ਵੇਟ ਜੀ, ਠੀਕ ਹੈ। ਇਸ ਤਰ੍ਹਾਂ ਆ ਗਿਆ ਔਰ ਇਹਦੇ ਨਾਲ ਵੀ ਆਏਗਾ ਉਸੇ ਹੀ ਤਰ੍ਹਾਂ ਦਾ ਦੁਪੱਟਾ, ਠੀਕ ਹੈ। ਹਲੋ, ਉਸੇ ਤਰ੍ਹਾਂ ਦਾ ਦੁਪੱਟਾ ਆਏਗਾ, ਖੁੱਲਾ ਡੁੱਲਾ ਕਾਟਨ ਦਾ, ਮਲ ਕਾਟਨ ਦਾ ਦੁਪੱਟਾ ਆਏਗਾ ਜੀ, ਮਾਸਾ ਨਹੀਂ ਕਿਤੇ ਚੁੱਭਦਾ। ਲਓ, ਤੇ ਨਾਲ ਆਏਗੀ ਬਾਟਮ। ਸੱਤ ਸੌ ਰੁਪਇਆ ਪ੍ਰਾਈਸ ਲੱਗੇਗਾ। ਤੇ ਨੈਕਸਟ ਵੀਡੀਓ ਜਿਹੜੀ, ਸੌਰੀ, ਨੈਕਸਟ ਸੂਟ ਜਿਹੜਾ ਹੈਗਾ, ਹਾਂਜੀ, ਇਹ ਵਾਲੀ ਥੋੜੀ ਉਹਦੇ ਨਾਲੋਂ ਹੈਵੀ ਕੁਆਲਿਟੀ ਦੇ ਵਿੱਚ ਕਾਟਨ ਆ, ਠੀਕ ਹੈ।
ਇਸ ਤਰ੍ਹਾਂ ਆਏਗੀ ਡਿਜ਼ਾਈਨਿੰਗ ਇਹਦੀ। ਹੋਰ ਖੁੱਲੇਗਾ। ਇਹ ਕਰੋ ਡਿਜ਼ਾਈਨਿੰਗ ਚੈੱਕ। ਇਹ ਆਏਗੀ ਬਾਟਮ ਤੇ ਇਹ ਆਏਗਾ ਦੁਪੱਟਾ। ਦੁਪੱਟਾ ਵੀ ਇਹਦਾ ਨਾ ਥੋੜਾ ਉਹਦੇ ਨਾਲੋਂ ਹੈਵੀ ਹੈ। ਆਏਗਾ ਮਲ ਕਾਟਨ 'ਚ ਹੀ। ਠੀਕ ਹੈ, ਮਲ ਕਾਟਨ ਦਾ ਦੁਪੱਟਾ, ਠੀਕ ਹੈ। ਔਰ ਇਹਦਾ ਪ੍ਰਾਈਸ ਲੱਗੇਗਾ ਜੀ ਅੱਠ ਸੌ ਰੁਪਿਆ। ਇਹ ਵਾਲੇ ਸੂਟ ਦਾ ਪ੍ਰਾਈਸ ਲੱਗੇਗਾ ਅੱਠ ਸੌ ਰੁਪਿਆ, ਉਹ ਵਾਲੇ ਸੂਟ ਦਾ ਪ੍ਰਾਈਸ ਸੱਤ ਸੌ ਰੁਪਿਆ। ਜਿਵੇਂ ਜਿਵੇਂ ਦੇਖੋ ਚੀਜ਼ਾਂ ਆਉਂਦੀਆਂ ਨੇ, ਕੋਈ ਕਿਸੇ ਘਰ ਦਾ ਮਾਲ ਹੁੰਦਾ, ਕੋਈ ਕਿਸੇ ਘਰ ਦਾ ਮਾਲ ਹੁੰਦਾ, ਹਰੇਕ ਦਾ ਆਪੋ ਆਪਣਾ ਪ੍ਰਾਈਸ ਆ, ਠੀਕ ਹੈ। ਉਸੇ ਹਿਸਾਬ ਨਾਲ ਹੀ ਸਾਨੂੰ ਪ੍ਰਾਈਸ ਤੈਅ ਕਰਨਾ ਪੈਂਦਾ, ਕਿਉਂਕਿ ਅਸੀਂ ਉਹਦਾ ਨਹੀਂ ਅੱਠ ਸੌ ਲੈ ਸਕਦੇ, ਠੀਕ ਹੈ। ਇਹ ਆਪਾਂ ਕਹ ਅਸੀਂ ਚਾਹੀਏ ਤੇ ਉਹਦਾ ਵੀ ਲੈ ਸਕਦੇ ਹਾਂ, ਹਨਾ, ਉਹ ਵੀ ਕਹਿ ਸਕਦੇ, ਕਹਿਣ ਨਾਲ ਕੁਛ ਨਹੀਂ ਹੁੰਦਾ, ਪਰ ਇੱਕ ਇਮਾਨਦਾਰੀ, ਇੱਕ ਤੁਹਾਡੇ ਪ੍ਰਤੀ ਪਿਆਰ, ਠੀਕ ਆ, ਉਹ ਸਾਨੂੰ ਇਹੋ ਜਿਹੀਆਂ ਗੱਲਾਂ ਕਰਨ ਤੋਂ ਰੋਕਦਾ ਹੈ ਕਿ ਨਹੀਂ, ਇਹ ਵਾਲਾ ਕੰਮ ਨਹੀਂ ਕਰਨਾ, ਠੀਕ ਹੈ। ਜੇ ਕਿਸੇ ਵੇਲੇ ਇੱਕ ਦੋ ਵੀਡੀਓ 'ਚ ਮੇਰੇ ਕੋਲ ਐਵੇਂ ਹੋਇਆ ਵੀ ਕਿ ਹਾਂ ਕਿਸੇ ਸੂਟ ਦਾ ਪ੍ਰਾਈਸ ਵੱਧ ਦੱਸਿਆ ਗਿਆ ਹੋਵੇ, ਤੇ ਮੈਂ ਨਾਲ ਦੀ ਨਾਲ ਹੀ ਮੇਰੇ ਭੈਣ ਭਰਾ ਜਿਹੜੇ ਮੈਨੂੰ ਦੇਖ ਰਹੇ ਨੇ, ਮੈਂ ਉਹਨਾਂ ਦੇ ਪੈਸੇ ਵੀ ਵਾਪਸ ਕੀਤੇ ਆ ਜਾਂ ਮੈਂ ਉਹਨਾਂ ਨੂੰ ਇਨਫੋਰਮੇਸ਼ਨ ਦਿੰਦੀ ਆ ਕਿ ਇਹਦਾ ਪ੍ਰਾਈਸ ਇੰਨਾ ਨਹੀਂ ਸੀ, ਇੰਨਾ ਸੀ, ਤੁਸੀਂ ਨੈਕਸਟ ਐਡਜਸਟ ਕਰ ਲਿਓ ਪੇਮੈਂਟ 'ਚ ਜਾਂ ਕਿਵੇਂ ਵੀ, ਠੀਕ ਆ, ਕਿਉਂਕਿ ਉਹ ਚੀਜ਼ ਤੰਗ ਕਰਦੀ ਹੈ ਸਾਨੂੰ। ਆਪਾਂ ਕਿਸੇ ਕੋਲੋਂ ਚਾਹੇ ਪੰਜਾਹ ਰੁਪਏ ਵੀ ਵੱਧ ਹੋਣ ਨਹੀਂ ਲੈ ਸਕਦੇ। ਜਿੰਨਾ ਤੁਹਾਨੂੰ ਪ੍ਰਾਈਸ ਦੱਸਿਆ ਓਨਾ ਹੀ ਲਵਾਂਗੇ, ਨਾ ਉਸ ਤੋਂ ਵੱਧ ਤੇ ਨਾ ਉਸ ਤੋਂ ਘੱਟ। ਅੱਠ ਸੌ ਰੁਪਇਆ ਇਹ ਸੂਟ ਦਾ ਪ੍ਰਾਈਸ ਲੱਗੇਗਾ ਜੀ। ਤੇ ਨੈਕਸਟ ਕਲਰ ਆ ਗਿਆ ਇਹਦੇ ਵਿੱਚ ਨੇਵੀ ਬਲੂ ਕਲਰ, ਠੀਕ ਹੈ, ਬਹੁਤ ਸੋਹਣਾ ਕਲਰ ਹੈ ਨੇਵੀ ਬਲੂ ਕਲਰ। ਖੋਲ ਕੇ ਦਿਖਾਉਂਦੀ। ਠੀਕ ਹੈ, ਆਹ ਵਾਲਾ। ਨਾਲ ਆਏਗੀ ਬਾਟਮ ਤੇ ਨਾਲ ਆਏਗਾ ਉਸੇ ਤਰ੍ਹਾਂ ਦਾ ਹੀ ਦੁਪੱਟਾ ਆਏਗਾ ਖੁੱਲਾ ਡੁੱਲਾ। ਬਹੁਤ ਸੋਹਣੇ ਦੁਪੱਟੇ ਆ, ਠੀਕ ਹੈ, ਮਾਸਾ ਨਹੀਂ ਚੁਭਣ ਵਾਲੇ, ਕੂਲੇ ਕੂਲੇ ਸੌਫਟ ਸੌਫਟ ਦੁਪੱਟੇ ਆਣਗੇ। ਤੇ ਪ੍ਰਾਈਸ ਕਿੰਨਾ ਲੱਗਣਾ ਹੈ ਜੀ? ਪ੍ਰਾਈਸ ਇਹ ਸੂਟ ਦਾ ਅੱਠ ਸੌ ਰੁਪਇਆ ਲੱਗੇਗਾ, ਠੀਕ ਹੈ। ਲਓ ਜੀ, ਕਾਫੀ ਕਲਰ, ਕਾਫੀ ਕਲਰ ਵੀ ਬਹੁਤ ਸੋਹਣਾ। ਹਲੋ, ਕਿਆ ਹੀ ਬਾਤਾਂ ਨੇ ਵਾਲਾ ਕਲਰ, ਠੀਕ ਹੈ, ਬਹੁਤ ਸੋਹਣਾ ਕਲਰ, ਬਹੁਤ ਸੋਹਣਾ ਦੁਪੱਟਾ, ਠੀਕ ਹੈ ਜੀ। ਹੈਲੋ, ਦੁਪੱਟੇ ਬਹੁਤ ਸੋਹਣੇ ਖੁੱਲੇ ਡੁੱਲੇ ਆਉਣਗੇ, ਠੀਕ ਹੈ। ਤੇ ਪ੍ਰਾਈਸ ਸੇਮ ਲੱਗੇਗਾ ਜੀ ਅੱਠ ਸੌ ਰੁਪਇਆ। ਤੇ ਨੈਕਸਟ ਵਾਲਾ ਆ ਗਿਆ ਜੀ ਮਹਿਰੂਨ ਕਲਰ। ਪੰਜ ਕਲਰ ਆਣਗੇ ਇਹਦੇ ਵਿੱਚ, ਠੀਕ ਹੈ, ਪੰਜ ਕਲਰ ਆਣਗੇ। ਕੇ ਮਹੇਸ਼, ਠੀਕ ਹੈ, ਇਹ ਟੈਕਸਟਾਈਲ ਜਿਹੜੀਆਂ ਇਹ ਘਰ ਆ, ਇਹਨਾਂ ਦੇ ਨਾਮ ਚੱਲਦੇ ਆ। ਕੇ ਮਹੇਸ਼ ਦਾ ਸੂਟ ਹੈ। ਹਲੋ ਜੀ, ਠੀਕ ਹੈ ਜੀ।
ਦੁਪੱਟਾ ਇਸ ਤਰ੍ਹਾਂ ਇਹਦੇ ਨਾ ਬਨਾਰਸੀ ਵਾਲਾ ਬਾਰਡਰ ਲੱਗਿਆ ਹੋਇਆ ਦੁਪੱਟੇ ਤੇ। ਮੇਰੇ ਸੂਟ ਤੇ ਵੀ ਲੱਗਿਆ ਸੀਗਾ, ਜਿਹੜਾ ਮੈਂ ਪਾਉਂਦੀ ਆ ਨਾ ਸੂਟ, ਉਹਦੇ ਵੀ ਲੱਗਿਆ ਹੋਇਆ। ਇਸੇ ਤਰ੍ਹਾਂ ਹੀ ਬਹੁਤ ਸੋਹਣਾ ਲੱਗਦਾ ਹੈ ਜਦੋਂ ਆਪਾਂ ਕਵਰ ਕਰਦੇ ਆ ਨਾ ਆਪਣੇ ਸਿਰ ਨੂੰ, ਤੇ ਦੁਪੱਟਾ ਬਹੁਤ ਸੋਹਣਾ ਲੱਗਦਾ ਉੱਪਰ ਲਿਆ ਹੋਇਆ। ਹਲੋ ਜੀ, ਤੇ ਨੈਕਸਟ ਕਲਰ ਆ ਗਿਆ ਇਹਦੇ ਵਿੱਚ ਮਸਟਰਡ ਕਲਰ। ਇਹ ਚਾਰੋਂ ਕਲਰ ਆਣ, ਪੰਜ ਕਲਰ ਆਣਗੇ ਇਹ ਵਾਲੇ ਸੂਟ ਦੇ ਵਿੱਚ। ਠੀਕ ਹੈ ਜੀ, ਠੀਕ ਹੈ। ਇਸ ਤਰ੍ਹਾਂ ਆਏਗੀ ਇਹਦੀ ਫੁੱਲ ਘੇਰੇ ਦੀ ਲੁੱਕ, ਫਰੰਟ ਬੈਕ, ਹਨਾ। ਤਾਂ ਇੱਕ ਦੁਪੱਟਾ ਫਿਰ ਤੁਹਾਨੂੰ ਮੈਂ ਖੋਲ ਕੇ ਦਿਖਾ ਦਿੰਨੀ ਆ। ਲਓ ਜੀ, ਦੁਪੱਟਾ ਵੀ ਆਊਗਾ ਖੁੱਲਾ ਡੁੱਲਾ। ਹਲੋ, ਯੈਲੋ ਕਲਰ ਕਿਉਂ ਖੋਲਿਆ? ਯੈਲੋ ਕਲਰ ਤੁਹਾਨੂੰ ਪਤਾ ਹੈ ਮੈਨੂੰ ਯੈਲੋ ਕਲਰ ਪਸੰਦ ਹੈ ਬਹੁਤ। ਹਲੋ ਜੀ, ਠੀਕ ਹੈ, ਦੁਪੱਟਾ ਆ ਗਿਆ ਐਵੇਂ, ਬਹੁਤ ਸੋਹਣਾ ਜਿਹਾ ਦੁਪੱਟਾ ਹੈ ਤੇ ਸਿਰ ਤੇ ਲਿਆ ਵੀ ਬੜਾ ਹੀ ਸੋਹਣਾ ਲੱਗਦਾ ਹੈ। ਠੀਕ ਹੈ, ਓਕੇ ਜੀ। ਤੇ ਨੈਕਸਟ ਜਿਹੜਾ ਤੁਹਾਨੂੰ ਆਪਾਂ ਡਿਜ਼ਾਈਨ ਦਿਖਾਉਣ ਲੱਗੇ ਆ, ਇਹ ਪਿਓਰ ਦੁਪੱਟੇ ਦੇ ਨਾਲ ਆਊਗਾ। ਠੀਕ ਹੈ, ਡਿਜ਼ਾਈਨ ਇਹ ਵੀ ਬਹੁਤ ਸੋਹਣਾ ਵਾ, ਪਿਓਰ ਦੁਪੱਟੇ ਦੇ ਨਾਲ ਆਊਗਾ। ਪ੍ਰਾਈਸ ਇਹਦਾ ਵੀ ਅੱਠ ਸੌ ਰਹੂਗਾ। ਠੀਕ ਹੈ, ਇਸ ਤਰ੍ਹਾਂ ਆਊਗਾ। ਠੀਕ ਹੈ, ਇਹ ਇਹਦੀ ਆਏਗੀ ਫਰੰਟ, ਬੈਕ ਵੀ ਐਵੇਂ ਹੀ ਆਏਗੀ ਤੇ ਫਰੰਟ ਵੀ ਐਵੇਂ ਹੀ ਆਏਗੀ। ਹਾਂ, ਬੈਕ ਦਾ ਆ ਗਿਆ। ਓਕੇ, ਬੈਕ ਔਰ ਫਰੰਟ ਆਏਗੀ। ਕਲਰ ਬਹੁਤ ਸੋਹਣਾ ਹੈ। ਨਾਲ ਕਾਟਨ ਦੀ ਬਾਟਮ ਆਏਗੀ ਜੀ। ਜਿਹੜੀ ਕਾਟਨ ਦੀ ਹੋਏਗੀ ਕਾਟਨ ਦੀ ਕਵਾਂਗੇ, ਜਿਹੜੀ ਪਿਓਰ ਦੀ ਰਿਓਨ ਦੀ ਹੋਏਗੀ ਰਿਓਨ ਦੀ ਕਵਾਂਗੇ। ਹਲੋ ਜੀ, ਠੀਕ ਹੈ, ਇਸ ਤਰ੍ਹਾਂ ਆਏਗਾ ਦੁਪੱਟਾ, ਪਿਓਰ ਸ਼ਿਫੋਨ ਦਾ ਦੁਪੱਟਾ। ਹਲੋ ਜੀ, ਤੇ ਇਹਦੇ ਵਿੱਚ ਤੁਹਾਨੂੰ ਕਲਰ ਤਿੰਨ ਮਿਲ ਜਾਣਗੇ। ਪ੍ਰਾਈਸ ਇਹਦਾ ਵੀ ਅੱਠ ਸੌ ਰਹੇਗਾ। ਬਹੁਤ ਸੋਹਣਾ ਗ੍ਰੀਨ ਕਲਰ। ਇਹਦੇ ਜਿਹੜੇ ਫਲਾਵਰ ਆ ਨਾ, ਉਹਨਾਂ ਨੂੰ ਗੋਲਡਨ ਕਲਰ ਦੇ ਨਾਲ ਹਾਈਲਾਈਟ ਇਸ ਤਰ੍ਹਾਂ ਕੀਤਾ ਹੋਇਆ ਹਨਾ। ਔਰ ਹੋਰ ਖੁੱਲੇਗਾ ਨੀਚੇ ਨੂੰ ਅਜੇ। ਇਸ ਤਰ੍ਹਾਂ ਆਏਗੀ ਡਿਜ਼ਾਈਨ। ਠੀਕ ਹੈ, ਪਿਓਰ ਕਾਟਨ, ਨਾਲ ਆਏਗਾ ਦੁਪੱਟਾ ਪਿਓਰ ਦਾ ਹੀ। ਠੀਕ ਹੈ ਜੀ।
ਕਲਰ ਆ ਜਾਣਗੇ ਜੀ। ਹਲੋ, ਠੀਕ ਹੈ, ਗਾਜਰੀ ਪੀਚ ਕਲਰ ਤੇ ਇਹਦੇ ਨਾਲ ਵੀ ਦੁਪੱਟਾ ਪਿਓਰ ਦਾ ਹੀ ਆਏਗਾ। ਦੁਪੱਟਾ ਬਹੁਤ ਸੋਹਣਾ ਹੈ। ਇਹ ਡਿਜ਼ਾਈਨ ਦੇ ਨਾਲ ਪਿਓਰ ਦੇ ਦੁਪੱਟੇ ਆਣਗੇ, ਬਹੁਤ ਸੋਹਣੇ ਦੁਪੱਟੇ ਆ। ਠੀਕ ਹੈ ਜੀ। ਹਲੋ, ਪ੍ਰਾਈਸ ਅੱਠ ਸੌ ਰੁਪਇਆ ਲੱਗੇਗਾ। ਪਹਿਲੇ ਤੇ ਦੋ ਸੂਟਾਂ ਦਾ ਪ੍ਰਾਈਸ ਸੀਗਾ ਸੱਤ ਸੌ ਸੱਤ ਸੌ ਰੁਪਇਆ, ਬਾਕੀ ਸੂਟਾਂ ਦਾ ਪ੍ਰਾਈਸ ਰਹੇਗਾ ਜੀ ਅੱਠ ਸੌ ਅੱਠ ਸੌ ਰੁਪਇਆ। ਠੀਕ ਹੈ, ਇਹ ਸੀਗੇ ਆਪਣੇ ਅੱਜ ਦੇ ਸੂਟ ਜੀ। ਉਮੀਦ ਕਰਦੇ ਹਾਂ ਕਿ ਤੁਹਾਨੂੰ ਬਹੁਤ ਪਸੰਦ ਆਏ ਹੋਣਗੇ। ਅਗਰ ਸੂਟ ਤੁਹਾਨੂੰ ਪਸੰਦ ਆਇਆ ਤੇ ਵੀਡੀਓ ਨੂੰ ਇੱਕ ਲਾਈਕ ਕਰਿਓ, ਸ਼ੇਅਰ ਜ਼ਰੂਰ ਕਰਿਓ ਆਪਣੇ ਭੈਣਾਂ ਭਰਾਵਾਂ ਨਾਲ, ਮਾਸੀਆਂ, ਚਾਚੀਆਂ, ਤਾਈਆਂ ਨਾਲ। ਠੀਕ ਹੈ, ਤੇ ਸਕਰੀਨਸ਼ਾਟ ਲੈ ਕੇ ਸਾਡੇ WhatsApp number ਤੇ ਭੇਜੋ ਤੇ ਆਪਣਾ ਆਰਡਰ ਕਨਫਰਮ ਕਰਾ ਲਓ। Thank you, ਧੰਨਵਾਦ।